ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ। ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ। ਹੇ ਪਿਆਰੇ ਹਰੀ, ਮੈਨੂੰ ਚਿਰ ਦੇ ਵਿਛੜੇ ਹੋਏ ਨੂੰ ਗੁਰੂ ਦੀ ਰਾਹੀਂ ਆ ਮਿਲ। ਮੈਂ ਵਾਹਿਗੁਰੂ ਜੀ ਤੁਹਾਡੇ ਨਾਲੋਂ ਕਈ ਜਨਮਾਂ ਦਾ ਵਿਛੜਿਆ ਹੋਇਆ ਹਾਂ, ਵਿਛੋੜਾ ਪਿਆ ਹੋਇਆ ਜੀ, ਤੇ ਵਿਛੜਿਆ ਮੈਂ ਆਪਣੇ ਕਰਮਾਂ ਕਰਕੇ ਹੀ ਹਾਂ। ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ RAM। ਚਾਰ ਕੁੰਟ ਦਹਿ ਦਿਸ਼ ਭ੍ਰਮੇ ਥਕ ਆਏ ਪ੍ਰਭ ਕੀ ਸਾਮ। ਹੇ ਪਿਆਰੇ ਹਰੀ, ਮੈਨੂੰ ਚਿਰ ਦੇ ਵਿਛੜੇ ਹੋਏ ਨੂੰ ਗੁਰੂ ਦੀ ਰਾਹੀਂ ਆ ਮਿਲ। ਮੈਂ ਵੀ ਨਹੀਂ ਜਾਣਦਾ ਕਦੋਂ ਦਾ ਤੁਹਾਡੇ ਨਾਲੋਂ ਵਾਹਿਗੁਰੂ ਜੀ ਮੈਂ ਵਿਛੜਿਆ ਹੋਇਆ ਹਾਂ। ਜਨਮਾਂ ਜਨਮਾਂਤਰਾਂ ਦਾ ਵਿਛੋੜਾ ਆਪ ਜੀ ਦੇ ਨਾਲੋਂ ਪਿਆ ਹੋਇਆ। ਹੁਣ ਮਨੁੱਖਾ ਸਰੀਰ ਪ੍ਰਾਪਤ ਹੋਇਆ, ਇਸ ਦੇ ਵਿੱਚ ਤੁਸੀਂ ਮਿਲ ਸਕਦੇ ਹੋ, ਕਿਉਂਕਿ ਇਸ ਵਿੱਚ ਮਨੁੱਖ ਦੀ ਸੁਚੇਤ ਬੁੱਧੀ ਹੈ। ਤੁਹਾਡੀ ਬਖਸ਼ਿਸ਼ ਕਿਰਪਾ ਹੋ ਸਕਦੀ ਆ। ਜਿਵੇਂ ਕਿਸੇ ਨੇ ਕਿਸੇ ਉੱਚੀ ਮੰਜ਼ਿਲ ਤੇ ਕਿਸੇ ਮਕਾਨ ਤੇ ਚੜ੍ਹਨਾ ਹੋਵੇ ਤੇ ਪੌੜੀ ਲੱਗੀ ਹੋਵੇ, ਮਨੁੱਖਾ ਸਰੀਰ, ਮਨੁੱਖਾ ਜਨਮ ਇੱਕ ਪ੍ਰਕਾਰ ਦਾ ਪੌੜੀ ਦਾ ਸਿਖਰਲਾ ਡੰਡਾ ਹੈ। ਤੇ ਜੇ ਇੱਥੋਂ ਵੀ ਪੌੜੀ ਤੋਂ ਹੱਥ ਛੁੱਟ ਗਏ ਤੇ ਥੱਲੇ ਡਿੱਗ ਪਏ ਤਾਂ ਫਿਰ ਪੌੜੀ ਛੁਟਕੀ ਫਿਰ ਹਾਥ ਨਾ ਆਵੇ, ਅਹਿਲਾ ਜਨਮ ਗਵਾਇਆ। ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ। ਹੇ ਹਰੀ, ਮੇਰਾ ਮਨ, ਮੇਰਾ ਹਿਰਦਾ ਬਹੁਤ ਓਦਰਿਆ ਹੋਇਆ ਹੈ ਤੁਹਾਡੇ ਨਾਲੋਂ ਵਿਛੜ ਕੇ। ਮੇਰੀਆਂ ਅੱਖਾਂ ਵਿਛੋੜੇ ਦੇ ਕਾਰਨ ਤੇਰੇ ਪ੍ਰੇਮ ਜਲ ਨਾਲ ਭਿੱਜੀਆਂ ਹੋਈਆਂ ਹਨ। ਵਿਛੋੜੇ ਦਾ ਜਿਨ੍ਹਾਂ ਨੂੰ ਅਹਿਸਾਸ ਹੋਵੇ, ਉਹਨਾਂ ਦੀਆਂ ਅੱਖਾਂ ਸੇਜਲ ਹੋ ਜਾਂਦੀਆਂ ਨੇ, ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਵੀ ਆਉਂਦੇ ਨੇ ਵੀ ਵਾਹਿਗੁਰੂ ਜੀ ਤੁਸੀਂ ਮੈਨੂੰ ਕਦੋਂ ਆਪਣੇ ਨਾਲ ਮਿਲਾਓਗੇ, ਕਦੋਂ ਮੇਰੇ ਤੇ ਬਖਸ਼ਿਸ਼ ਕਰੋਗੇ। ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ। ਹੇ ਹਰੀ, ਮੈਨੂੰ ਪਿਆਰੇ ਗੁਰੂ ਦੀ ਦੱਸ ਪਾ। ਗੁਰੂ ਨੂੰ ਮਿਲ ਕੇ ਮੇਰਾ ਮਨ ਤੇਰੀ ਯਾਦ ਵਿੱਚ ਗਿੱਝ ਜਾਏ। ਇਹ ਵਾਹਿਗੁਰੂ ਜੀ, ਮੈਨੂੰ ਆਦਤ ਪੈ ਜਾਵੇ ਕਿ ਮੈਂ ਤੁਹਾਡੀਆਂ ਵਡਿਆਈਆਂ ਕਰਦਾ ਰਹਾਂ, ਤੁਹਾਡੀਆਂ ਸਿਫਤਾਂ ਕਰਦਾ ਰਹਾਂ। ਐਸੀ ਮੇਰੇ ਤੇ ਵਾਹਿਗੁਰੂ ਜੀ ਕਿਰਪਾ ਕਰੋ। ਹਉ ਮੂਰਖ ਕਾਰੈ ਲਾਈਆ, ਨਾਨਕ ਹਰ ਕੰਮੇ। ਸਤਿਗੁਰੂ ਜੀ ਬਚਨ ਕਰਦੇ ਨੇ, ਹੇ ਹਰੀ, ਮੈਂ ਮੂਰਖ ਹਾਂ, ਮੈਂ ਮੂੰਹ ਨੂੰ ਅੱਗੇ ਰੱਖਿਆ ਹੋਇਆ, ਮੈਨੂੰ ਆਪਣੇ ਨਾਮ ਸਿਮਰਨ ਦੇ ਕੰਮ ਵਿੱਚ ਜੋੜ, ਇਹ ਕੰਮ ਸਭ ਤੋਂ ਸ੍ਰੇਸ਼ਟ ਹੈ। ਮੈਂ ਹੋਰ ਹੋਰ ਦੁਨਿਆਵੀ ਕੰਮਾਂ ਧੰਦਿਆਂ ਧੰਧਾਰਾਂ ਦੇ ਵਿੱਚ ਖਚਤ ਹੋਇਆ ਪਿਆ ਹਾਂ, ਪਰ ਜਿਹੜੇ ਕੰਮ ਵਾਸਤੇ ਤੁਸੀਂ ਮੈਨੂੰ ਭੇਜਿਆ ਉਹ ਕੰਮ ਵਾਹਿਗੁਰੂ ਜੀ ਮੈਂ ਭੁੱਲ ਗਿਆ ਹਾਂ। ਜਾਂ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਗੋ ਫੇਰਾ। ਵਾਹਿਗੁਰੂ ਜੀ, ਐਸੀ ਮੇਰੇ ਤੇ ਕਿਰਪਾ ਕਰੋ, ਮੈਨੂੰ ਨਾਮ ਸਿਮਰਨ ਦੇ ਕੰਮ ਵਿੱਚ ਜੋੜ ਲਓ। ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਅੰਮ੍ਰਿਤ ਬੁਰਕੇ RAM ਰਾਜੇ। ਗੁਰ ਦੇਹੁਰੀ, ਗੁਰੂ ਦਾ ਸੋਹਣਾ ਸਰੀਰ, ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਬੁਰਕੇ ਹੋਰਨਾਂ ਦੇ ਹਿਰਦੇ ਸਰੀਰ ਵਿੱਚ ਛਿੜਕਦਾ ਹੈ। ਗੁਰੂ ਦਾ ਸੋਹਣਾ ਹਿਰਦਾ ਸਦਾ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਭਿੱਜਾ ਰਹਿੰਦਾ ਹੈ। ਉਹ ਗੁਰੂ ਹੋਰਨਾਂ ਦੇ ਹਿਰਦੇ ਵਿੱਚ ਵੀ ਇਹ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਛਿੜਕਦਾ ਹੈ, ਬਖਸ਼ਿਸ਼ ਕਰਦੇ ਹਨ ਨਾਮ ਜਲ ਦੀ, ਕਿਉਂਕਿ ਗੁਰੂ ਦਾ ਆਪਣਾ ਹਿਰਦਾ ਵੀ ਪ੍ਰਭੂ ਜੀ ਦੇ ਨਾਮ ਜਲ ਦੇ ਨਾਲ ਭਿੱਜਾ ਹੋਇਆ ਹੈ। ਤੇ ਸਤਿਗੁਰੂ ਸਾਡੇ ਤੇ ਵੀ ਕਿਰਪਾ ਕਰਕੇ ਸਾਡੇ ਹਿਰਦੇ ਨੂੰ ਵੀ ਨਾਮ ਜਲ ਨਾਲ ਭਿਉਂ ਸਕਦੇ ਨੇ।
ਛਿੜਕਣਾ, ਜਿਵੇਂ ਧਰਤੀ ਦੇ ਉੱਤੇ ਬੂੰਦਾਂ ਡਿੱਗਦੀਆਂ ਨੇ, ਵਾਛੜ ਹੁੰਦੀ ਆ ਤੇ ਮੀਂਹ ਛਿੜਕਿਆ ਜਾਂਦਾ, ਪਾਣੀ ਦੀਆਂ ਬੂੰਦਾਂ ਛਿੜਕੀਆਂ ਜਾਂਦੀਆਂ, ਉਹ ਪਾਣੀ ਧਰਤੀ 'ਚ ਜਜ਼ਬ ਹੋ ਜਾਂਦਾ। ਇਸੇ ਤਰ੍ਹਾਂ ਗੁਰੂ ਸਾਹਿਬ ਵੀ ਸਾਡੇ ਉੱਤੇ ਜਲ ਤੋਂ ਬਲ ਤੋਂ ਤੌਂਕਿਆ, ਸਤਿਗੁਰੂ ਵੀ ਸਾਡੇ ਉੱਤੇ ਨਾਮ ਜਲ ਛਿੜਕ ਦਿੰਦੇ ਨੇ, ਆਤਮਿਕ ਜੀਵਨ ਬਖਸ਼ਿਸ਼ ਕਰਨ ਵਾਲਾ। ਜਿਨ੍ਹਾਂ ਗੁਰਬਾਣੀ ਮਨ ਭਾਈਆ, ਅੰਮ੍ਰਿਤ ਛਕ ਛਕੇ। ਮਨ ਮਤਲਬ ਮਨ ਵਿੱਚ, ਭਾਈਆ ਜਿਨ੍ਹਾਂ ਨੂੰ ਪਿਆਰੀ ਲੱਗੀ ਆ ਇਹ ਅੰਮ੍ਰਿਤ ਬਾਣੀ। ਅੰਮ੍ਰਿਤ, ਅੰਮ੍ਰਿਤ ਨਾਮ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ। ਛਕ ਛਕੇ ਭਾਵ ਛਕ ਛਕ ਕੇ। ਜਿਨ੍ਹਾਂ ਮਨੁੱਖਾਂ ਨੂੰ ਆਪਣੇ ਮਨ ਵਿੱਚ ਸਤਿਗੁਰੂ ਦੀ ਬਾਣੀ ਪਿਆਰੀ ਲੱਗ ਪੈਂਦੀ ਆ, ਬਾਣੀ ਦਾ ਰਸ ਮਾਣ ਮਾਣ ਕੇ ਉਹਨਾਂ ਦੇ ਹਿਰਦੇ ਵੀ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਭਿੱਜ ਜਾਂਦੇ ਹਨ। ਉਹਨਾਂ ਦੇ ਜਿਹੜੇ ਹਿਰਦੇ ਉਹ ਨਾਮ ਜਲ ਦੇ ਨਾਲ ਭਿੱਜ ਜਾਂਦੇ ਹਨ, ਬਾਣੀ ਦਾ ਰਸ ਮਾਣ ਮਾਣ ਕੇ, ਬਾਣੀ ਦਾ ਰਸ ਛਕ ਛਕ ਕੇ। ਇਹ ਬਾਣੀ ਦਾ ਰਸ ਉਹੀ ਛਕਦੇ ਨੇ ਜਿਨ੍ਹਾਂ ਨੂੰ ਅੰਮ੍ਰਿਤ ਬਾਣੀ ਮਿੱਠੀ ਲੱਗਦੀ ਹੋਵੇ। ਗੁਰ ਤੁਠੈ ਹਰ ਪਾਇਆ, ਚੂਕੇ ਧੱਕ ਧੱਕੇ। ਗੁਰਾਂ ਦੇ ਪ੍ਰਸੰਨ ਹੋਣ ਤੇ ਮੈਂ ਵਾਹਿਗੁਰੂ ਨੂੰ ਪਾ ਲਿਆ ਹੈ ਅਤੇ ਹੁਣ ਮੈਨੂੰ ਧੱਕੇ ਨਹੀਂ ਪੈਣਗੇ। ਚਾਹੇ ਇਸ ਸੰਸਾਰ ਵਿੱਚ ਕਹਿ ਲਓ ਮੋਹ ਮਾਇਆ ਦੇ ਧੱਕੇ ਨਹੀਂ ਪੈਣਗੇ, ਜਮਾਂ ਦੇ ਧੱਕੇ ਕਹਿ ਲਓ, ਵਿਕਾਰਾਂ ਦੇ ਧੱਕੇ ਕਹਿ ਲਓ, ਨਹੀਂ ਪੈਣਗੇ। ਹਰ ਜਨ ਹਰ ਹਰ ਹੋਇਆ, ਨਾਨਕ ਹਰ ਇੱਕੇ। ਸਤਿਗੁਰੂ ਜੀ ਬਚਨ ਕਰਦੇ ਨੇ, ਪਰਮਾਤਮਾ ਤੇ ਪਰਮਾਤਮਾ ਦਾ ਸੇਵਕ ਇੱਕ ਰੂਪ ਹੋ ਜਾਂਦੇ ਨੇ। ਸੇਵਕ ਪਰਮਾਤਮਾ ਵਿੱਚ ਲੀਨ ਹੋ ਜਾਂਦਾ, ਇੱਕ ਮਿੱਕ ਹੋ ਜਾਂਦੇ ਨੇ। ਰੱਬ ਜੀ ਦੇ ਵਿੱਚ ਤੇ ਰੱਬ ਦੇ ਪਿਆਰੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਰਹਿ ਜਾਂਦਾ। ਆਸਾ ਮਹੱਲਾ ਚੌਥਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਚੱਲ ਰਹੀ ਆ। ਹਰ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤਿਗੁਰ ਪਾਸੇ RAM ਰਾਜੇ। ਪਾਸੇ ਦਾ ਮਤਲਬ ਕੋਲ। ਆਤਮਿਕ ਜੀਵਨ ਦੇਣ ਵਾਲੀ ਪ੍ਰਭੂ ਭਗਤੀ ਦੇ ਖਜ਼ਾਨੇ ਗੁਰੂ ਸਤਿਗੁਰੂ ਦੇ ਕੋਲ ਹੀ ਹਨ। ਸਤਿਗੁਰੂ ਦੇ ਕੋਲ ਭਗਤੀ ਦੇ ਖਜ਼ਾਨੇ ਭਰੇ ਪਏ ਨੇ।
ਗੁਰ ਸਤਿਗੁਰ ਸੱਚਾ ਸ਼ਾਹ ਹੈ, ਸਿੱਖ ਦੇ ਹਰ ਰਾਸੇ। ਇਸ ਸਦਾ ਥਿਰ ਹਰ ਭਗਤੀ ਦੇ ਖਜ਼ਾਨੇ ਦਾ ਸ਼ਾਹੂਕਾਰ ਗੁਰੂ ਸਤਿਗੁਰੂ ਹੀ ਹੈ। ਉਹ ਆਪਣੇ ਸਿੱਖਾਂ ਨੂੰ ਇਹ ਭਗਤੀ ਸਰਮਾਇਆ ਦਿੰਦਾ ਹੈ, ਭਾਵ ਆਪਣੇ ਸੇਵਕਾਂ ਦੀਆਂ ਝੋਲੀਆਂ ਇਸ ਨਾਮ ਰੂਪੀ ਧਨ ਦੇ ਨਾਲ ਗੁਰੂ ਭਰ ਦਿੰਦਾ। ਧੰਨ ਧੰਨ ਵਣਜਾਰਾ ਵਣਜ ਹੈ, ਗੁਰ ਸ਼ਾਹ ਸ਼ਾਬਾਸ਼ੇ। ਪ੍ਰਭੂ ਭਗਤੀ ਦਾ ਵਣਜ ਸ੍ਰੇਸ਼ਟ ਵਣਜ ਹੈ। ਭਾਗਾਂ ਵਾਲਾ ਆ ਉਹ ਮਨੁੱਖ ਜੋ ਇਹ ਵਣਜ ਕਰਦਾ, ਜਿਹੜਾ ਇਹ ਪ੍ਰਭੂ ਭਗਤੀ ਦਾ ਵਪਾਰ ਕਰਦਾ। ਨਾਮ ਧਨ ਦਾ ਸ਼ਾਹ ਗੁਰੂ ਉਸ ਮਨੁੱਖ ਨੂੰ ਸ਼ਾਬਾਸ਼ ਦਿੰਦਾ ਹੈ, ਕਿਉਂਕਿ ਗੁਰੂ ਜੀ ਸ਼ਾਹੂਕਾਰ ਨੇ। ਜਿਵੇਂ ਸ਼ਾਹੂਕਾਰ ਦੇ ਅੱਗੇ ਕੰਮ ਕਰਨ ਵਾਲੇ ਬੰਦੇ ਹੁੰਦੇ ਨੇ, ਜਿਹੜਾ ਬੰਦਾ ਬਹੁਤ ਵਧੀਆ ਵਪਾਰ ਕਰੇ ਉਹਨੂੰ ਸ਼ਾਹੂਕਾਰ ਸ਼ਾਬਾਸ਼ ਦਿੰਦਾ। ਜਿਹੜਾ ਗੁਰੂ ਦਾ ਪਿਆਰਾ ਪ੍ਰਭੂ ਭਗਤੀ ਦਾ ਵਣਜ ਵਪਾਰ ਕਰੇ, ਸਤਿਗੁਰੂ ਜੀ ਉਹਨੂੰ ਸ਼ਾਬਾਸ਼ ਦਿੰਦੇ ਨੇ। ਜਨ ਨਾਨਕ ਗੁਰ ਤਿਨੀ ਪਾਇਆ, ਜਿਨ ਧੁਰ ਲਿਖਤ ਲਿਲਾਟ ਲਿਖਾਸੇ। ਸਤਿਗੁਰੂ ਜੀ ਬਚਨ ਕਰਦੇ ਨੇ, ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਧੁਰੋਂ ਪ੍ਰਭੂ ਦੀ ਹਜ਼ੂਰੀ ਤੋਂ ਇਸ ਸਰਮਾਏ ਦੀ ਪ੍ਰਾਪਤੀ ਦਾ ਲੇਖ ਲਿਖਿਆ, ਉਹਨਾਂ ਨੂੰ ਹੀ ਮਿਲਦਾ ਹੈ, ਉਹਨਾਂ ਦੇ ਉੱਤੇ ਬਖਸ਼ਿਸ਼ ਹੁੰਦੀ ਆ। ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਧੁਰੋਂ ਪ੍ਰਭੂ ਦੀ ਹਜ਼ੂਰੀ ਤੋਂ ਇਸ ਸਰਮਾਏ ਦੀ ਪ੍ਰਾਪਤੀ ਦਾ ਲੇਖ ਲਿਖਿਆ। ਕਿਹੜਾ ਸਰਮਾਇਆ? ਪ੍ਰਭੂ ਜੀ ਦੀ ਭਗਤੀ ਦਾ ਸਰਮਾਇਆ। ਇਹ ਧਨ ਪਦਾਰਥ ਸਾਰਿਆਂ ਨੂੰ ਨਹੀਂ ਪ੍ਰਾਪਤ ਹੁੰਦਾ, ਇਹ ਵੱਡੇ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦਾ, ਵਾਹਿਗੁਰੂ ਜੀ ਦੇ ਨਾਮ ਦਾ ਖਜ਼ਾਨਾ। ਸੱਚ ਸ਼ਾਹ ਹਮਾਰਾ ਤੂੰ ਧਣੀ, ਸਭ ਜਗਤ ਵਣਜਾਰਾ RAM ਰਾਜੇ। ਹੇ ਪ੍ਰਭੂ, ਤੂੰ ਸਾਡਾ ਮਾਲਕ ਹੈ, ਤੂੰ ਸਾਡਾ ਸਦਾ ਕਾਇਮ ਰਹਿਣ ਵਾਲਾ ਸ਼ਾਹ ਹੈ। ਕਿਉਂਕਿ ਜਿਹੜੇ ਦੁਨਿਆਵੀ ਸ਼ਾਹੂਕਾਰ ਆ, ਉਹਨਾਂ ਦੀਆਂ ਇਹ ਸ਼ਾਹੂਕਾਰੀਆਂ ਖਤਮ ਹੋ ਜਾਂਦੀਆਂ, ਆਪ ਵੀ ਚਲੇ ਜਾਂਦੇ ਨੇ, ਪਰ ਉਹ ਪਰਮਾਤਮਾ ਜੀ ਇਹੋ ਜਿਹੇ ਸ਼ਾਹੂਕਾਰ ਨੇ ਜਿਹੜੇ ਸਦਾ ਹੀ ਕਾਇਮ ਰਹਿਣ ਵਾਲੇ ਨੇ।
ਤੇਰਾ ਪੈਦਾ ਕੀਤਾ ਹੋਇਆ ਇਹ ਸਾਰਾ ਜਗਤ ਇੱਥੇ ਤੇਰੇ ਦਿੱਤੇ ਨਾਮ ਸਰਮਾਏ ਨਾਲ ਨਾਮ ਦਾ ਵਣਜ ਕਰਨ ਆਇਆ ਹੋਇਆ। ਸਾਰਿਆਂ ਨੂੰ ਵਾਹਿਗੁਰੂ ਜੀ ਤੁਸੀਂ ਹੀ ਇਹ ਸਰਮਾਇਆ, ਰਾਸ, ਪੂੰਜੀ ਆਪ ਜੀ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ ਤੇ ਤੁਹਾਡੇ ਸੇਵਕ ਇਸ ਨਾਮ ਦਾ ਵਣਜ ਕਰਦੇ ਪਏ ਹਨ। ਸਭ ਭਾਂਡੇ ਤੁਧੈ ਸਾਜਿਆ, ਵਿੱਚ ਵਸਤ ਹਰ ਥਾਰਾ। ਹੇ ਪ੍ਰਭੂ, ਇਹ ਸਾਰੇ ਜੀਵ ਜੰਤ ਤੂੰ ਹੀ ਪੈਦਾ ਕੀਤੇ ਨੇ, ਇਹਨਾਂ ਦੇ ਅੰਦਰ ਤੇਰੀ ਹੀ ਦਿੱਤੀ ਹੋਈ ਜਿੰਦ ਵਸਤੂ ਮੌਜੂਦ ਆ। ਇਹ ਤੋਂ ਵਸਤ ਗੋਪਾਲ ਕੀ ਜਬ ਭਾਵੈ ਲੇ ਖਾਸ। ਇਹ ਵਾਹਿਗੁਰੂ ਜੀ ਜਿਹੜੀ ਆਤਮਾ ਰੂਪੀ ਜੀਵ ਆਤਮਾ, ਇਹ ਵਾਹਿਗੁਰੂ ਜੀ ਜਿੰਦ ਤੁਹਾਡੀ ਬਖਸ਼ਿਸ਼ ਕੀਤੀ ਹੋਈ ਹੈ, ਤਾਂ ਹੀ ਕਰਕੇ ਤੁਹਾਡੇ ਸਹਾਰੇ ਅਸੀਂ ਚੱਲਦੇ ਫਿਰਦੇ ਹਾਂ। ਜੋ ਭਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ। ਕੋਈ ਵਿਚਾਰਾ ਜੀਵ ਆਪਣੇ ਉੱਦਮ ਨਾਲ ਕੁਝ ਵੀ ਨਹੀਂ ਕਰ ਸਕਦਾ। ਜਿਹੜਾ ਕੋਈ ਗੁਣ ਔਗਣ ਪਦਾਰਥ ਤੂੰ ਇਹਨਾਂ ਸਰੀਰਾਂ ਵਿੱਚ ਪਾਉਂਦਾ ਵਾ, ਉਹੀ ਵਾਹਿਗੁਰੂ ਜੀ ਉਗੜਦਾ ਹੈ। ਤੁਸੀਂ ਜਿਵੇਂ ਦਾ ਬੀਜ ਇਸ ਹਿਰਦੇ ਵਿੱਚ ਵਾਹਿਗੁਰੂ ਜੀ ਪਾ ਦਿੰਦੇ ਹੋ, ਉੱਦਾਂ ਦਾ ਬੀਜ ਪ੍ਰਫੁੱਲਤ ਹੋ ਜਾਂਦਾ। ਇਹ ਵੀ ਤੁਹਾਡੀਆਂ ਹੀ ਬਖਸ਼ਿਸ਼ਾਂ ਨੇ ਕਿ ਤੁਸੀਂ ਵਾਹਿਗੁਰੂ ਜੀ ਕਿਰਪਾ ਕਰਕੇ ਕਿਸ ਹਿਰਦੇ ਦੇ ਵਿੱਚ ਵਾਹਿਗੁਰੂ ਜੀ ਕਿਹੜੀ ਦਾਤ ਪਾ ਦੇਣੀ ਹੈ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਸੀਂ ਆਪ ਹੀ ਕਿਰਪਾ ਕਰਨ ਵਾਲੇ ਹੋ। ਇੱਥੇ ਵੀ ਵਾਹਿਗੁਰੂ ਜੀ ਸਾਡਾ ਜ਼ੋਰ ਨਹੀਂ ਚੱਲਦਾ ਹੈ। ਜਨ ਨਾਨਕ ਕੋ ਹਰ ਬਖਸ਼ਿਆ, ਹਰ ਭਗਤ ਭੰਡਾਰਾ। ਹੇ ਹਰੀ, ਆਪਣੇ ਦਾਸ ਨਾਨਕ ਨੂੰ ਵੀ ਤੂੰ ਹੀ ਮਿਹਰ ਕਰਕੇ ਆਪਣੀ ਭਗਤੀ ਦਾ ਖਜ਼ਾਨਾ ਬਖਸ਼ਿਆ ਹੈ। ਇਹ ਵਾਹਿਗੁਰੂ ਜੀ ਤੁਹਾਡੀ ਹੀ ਕਿਰਪਾ ਹੈ। ਹਮ ਕਿਆ ਗੁਣ ਤੇਰੇ ਵਿਥਰੈ ਸੁਆਮੀ, ਤੂੰ ਅਪਰ ਅਪਾਰੋ RAM ਰਾਜੇ। ਹੇ ਮੇਰੇ ਮਾਲਕ, ਤੂੰ ਬੇਅੰਤ ਗੁਣਾਂ ਦਾ ਮਾਲਕ ਹੈ। ਅਸੀਂ ਤੇਰੇ ਕਿਹੜੇ ਕਿਹੜੇ ਗੁਣ ਗਿਣ ਗਿਣ ਕੇ ਦੱਸ ਸਕਦੇ ਹਾਂ। ਤੂੰ ਬੇਅੰਤ ਹੈ, ਤੂੰ ਬੇਅੰਤ ਹੈ। ਹੇ ਵਾਹਿਗੁਰੂ ਜੀ, ਸਾਡੀ ਜਿਹੜੀ ਜੀਭ ਆ ਨਾ, ਤੇਰੇ ਕਿਹੜੇ ਕਿਹੜੇ ਗੁਣ ਗਿਣ ਕੇ ਦੱਸੇ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਸੀਂ ਤੇ ਵਾਹਿਗੁਰੂ ਜੀ ਗੁਣਾਂ ਦੇ ਖਜ਼ਾਨੇ ਹੋ। ਜਿਹਵਾ ਏਕ ਕਵਨ ਗੁਣ ਕਹੀਐ ਬੇਸ਼ੁਮਾਰ, ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਹੀਐ। ਵਾਹਿਗੁਰੂ ਜੀ, ਤੁਹਾਡਾ ਕੋਈ ਅੰਤ ਨਹੀਂ ਪਾ ਸਕਦਾ। ਹਰ ਨਾਮ ਸਲਾਹੈ ਦਿਨ ਰਾਤ, ਏਹਾ ਆਸ ਆਧਾਰੋ। ਹੇ ਸੁਆਮੀ, ਅਸੀਂ ਤਾਂ ਦਿਨੇ ਰਾਤ ਤੇਰੇ ਨਾਮ ਦੀ ਵਡਿਆਈ ਕਰਦੇ ਹਾਂ। ਸਾਡੇ ਜੀਵਨ ਦਾ ਇਹੀ ਸਹਾਰਾ ਹੈ, ਇਹੀ ਆਸਰਾ ਹੈ। ਤੁਹਾਡੇ ਨਾਮ ਤੋਂ ਬਿਨਾਂ ਵਾਹਿਗੁਰੂ ਜੀ ਸਾਡਾ ਕੋਈ ਆਸਰਾ ਸਹਾਰਾ ਨਹੀਂ। ਬਾਕੀ ਸਾਰੇ ਸਹਾਰੇ ਨਾਸ਼ਵਾਨ ਹਨ। ਆਖਰੀ ਸਮੇਂ ਓੜਕ ਵਾਹਿਗੁਰੂ ਜੀ ਤੁਸੀਂ ਹੀ ਜੀਵ ਦੀ ਸਹਾਇਤਾ ਕਰਨ ਵਾਲੇ ਹੋ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ਼ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇਰੈ। ਹਮ ਮੂਰਖ ਕਿਛੂ ਨਾ ਜਾਣਹਾ, ਕਿਵ ਪਾਵਹਿ ਪਾਰੋ। ਹੇ ਪ੍ਰਭੂ, ਅਸੀਂ ਮੂਰਖ ਹਾਂ, ਸਾਨੂੰ ਕੋਈ ਸਮਝ ਨਹੀਂ, ਅਸੀਂ ਤੇਰਾ ਅੰਤ ਕਿਵੇਂ ਪਾ ਸਕਦੇ ਹਾਂ? ਵਾਹਿਗੁਰੂ ਜੀ, ਤੁਹਾਡਾ ਅੰਤ ਨਹੀਂ ਪਾ ਸਕਦੇ। ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸ ਪਨਿਹਾਰੋ। ਪਨਿਹਾਰੋ ਕਹਿੰਦੇ ਆ ਪਾਣੀ ਭਰਨ ਵਾਲਾ ਸੇਵਕ। ਦਾਸ ਨਾਨਕ ਤਾਂ ਪਰਮਾਤਮਾ ਦੇ ਦਾਸ, ਜਿਹੜੇ ਦਾਸ ਨੇ ਨਾ, ਦਾਸ ਨਾਨਕ ਤਾਂ ਪਰਮਾਤਮਾ ਦਾ ਦਾਸ ਹੈ, ਪਰਮਾਤਮਾ ਦੇ ਦਾਸਾਂ ਦਾ ਦਾਸ ਹੈ। ਪੁਰਾਣੇ ਸਮੇਂ ਵਿੱਚ ਪਾਣੀ ਦੇ ਸਰੋਤ ਇੰਨੇ ਨਹੀਂ ਸੀ ਹੁੰਦੇ, ਖੂਹਾਂ ਤੋਂ, ਦਰਿਆਵਾਂ ਤੋਂ ਪਾਣੀ ਭਰ ਕੇ ਲਿਆਉਣਾ ਹੁੰਦਾ ਸੀ। ਉਹਦੇ ਵਾਸਤੇ ਸੇਵਕ ਹੁੰਦੇ ਸਨ ਪਾਣੀ ਭਰਨ ਵਾਲੇ। ਹੇ ਵਾਹਿਗੁਰੂ ਜੀ, ਮੈਂ ਵੀ ਜਿਹੜੇ ਤੁਹਾਡੇ ਸੇਵਕ ਹਨ ਉਹਨਾਂ ਦਾ ਵਾਹਿਗੁਰੂ ਜੀ ਮੈਂ ਪਾਣੀ ਭਰਨ ਵਾਲਾ ਹਾਂ। Water carrier of the slaves of the Lord. ਜਿਹੜੇ ਵਾਹਿਗੁਰੂ ਜੀ ਤੁਹਾਡੇ ਸੇਵਕ ਨੇ, ਉਹਨਾਂ ਦਾ ਮੈਂ ਪਾਣੀ ਭਰਨ ਵਾਲਾ ਹਾਂ। ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਹੇ ਪ੍ਰਭੂ, ਅਸੀਂ ਤੇਰੀ ਸ਼ਰਨ ਆਏ ਹਾਂ, ਹੁਣ ਜਿਵੇਂ ਤੇਰੀ ਮਰਜ਼ੀ ਆ ਹੋਵੇ ਤਿਵੇਂ ਸਾਨੂੰ ਮੰਦੇ ਕੰਮਾਂ ਤੋਂ ਬਚਾ ਲੈ। ਅਬ ਹਮ ਚਲੀ ਠਾਕੁਰ ਪੈਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਵਾਹਿਗੁਰੂ ਜੀ, ਤੁਸੀਂ ਆਪ ਹੀ ਸਾਨੂੰ ਮੰਦੇ ਕੰਮਾਂ ਤੋਂ ਬਚਾ ਲਓ ਜੀ। ਹਮ ਭੂਲ ਵਿਗਾੜੈ ਦਿਨ ਰਾਤ, ਹਰ ਲਾਜ ਰਖਾਏ। ਅਸੀਂ ਦਿਨ ਰਾਤ ਜੀਵਨ ਰਾਹ ਤੋਂ ਖੁੰਝ ਕੇ ਆਪਣੇ ਆਤਮਿਕ ਜੀਵਨ ਨੂੰ ਖਰਾਬ ਕਰਦੇ ਰਹਿੰਦੇ ਹਾਂ। ਹੇ ਹਰੀ, ਸਾਡੀ ਇੱਜ਼ਤ ਰੱਖ। ਸਾਨੂੰ ਇੰਨੀ ਸੋਝੀ ਨਹੀਂ, ਅਸੀਂ ਆਪਣੇ ਸਵਾਸ ਵਿਅਰਥ ਗਵਾ ਦਿੰਦੇ ਹਾਂ। ਵਾਹਿਗੁਰੂ ਜੀ, ਤੁਸੀਂ ਆਪ ਹੀ ਸਾਨੂੰ ਸੋਝੀ ਬਖਸ਼ੋ, ਮੰਦੇ ਕੰਮਾਂ ਤੋਂ ਬਚਾ ਕੇ ਰੱਖੋ। ਹਮ ਬਾਰਿਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਹੇ ਪ੍ਰਭੂ, ਅਸੀਂ ਤੇਰੇ ਬੱਚੇ ਹਾਂ, ਤੂੰ ਸਾਡਾ ਗੁਰੂ ਆ, ਤੂੰ ਸਾਡਾ ਪਿਤਾ ਹੈ, ਸਾਨੂੰ ਮੱਤ ਦੇ ਕੇ ਚੰਗੀ ਸਮਝ ਬਖਸ਼। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਜਿਵੇਂ ਮਾਤਾ ਪਿਤਾ ਆਪਣੇ ਬੱਚੇ ਨੂੰ ਬਾਰ-ਬਾਰ ਸਮਝਾਉਂਦੇ ਰਹਿੰਦੇ ਆ, ਹਰ ਰੋਜ਼ ਸਮਝਾਉਂਦੇ ਰਹਿੰਦੇ ਨੇ, ਇੰਸਟਰਕਸ਼ਨਸ ਦਿੰਦੇ ਰਹਿੰਦੇ ਉਹਨੂੰ, ਪੁੱਤਰ ਐਵੇਂ ਨਹੀਂ ਕਰਨਾ, ਫਲਾਨੀ ਥਾਂ ਨਹੀਂ ਜਾਣਾ, ਇਸ ਤਰ੍ਹਾਂ। ਬੱਚਾ ਬੇਸ਼ੱਕ ਇਸ ਗੱਲ 'ਤੇ ਨਾਰਾਜ਼ ਵੀ ਹੁੰਦਾ। ਵਾਹਿਗੁਰੂ ਜੀ, ਅਸੀਂ ਤੁਹਾਡੇ ਬੱਚੇ ਹਾਂ, ਸਾਨੂੰ ਵੀ ਤੁਸੀਂ ਇਸੇ ਤਰ੍ਹਾਂ ਨਾਲ ਸਮਝਾਉਂਦੇ ਰਹੋ, ਚੰਗੀ ਮੱਤ ਸਾਨੂੰ ਬਖਸ਼ੋ। ਤੇ ਬਖਸ਼ਿਸ਼ ਕਰਦੇ ਸਤਿਗੁਰੂ ਜੀ। ਜਨ ਨਾਨਕ ਦਾਸ ਹਰ ਕਾਂਢਿਆ, ਹਰ ਪੈਜ ਰਖਾਏ। ਹੇ ਹਰੀ, ਦਾਸ ਨਾਨਕ ਤੇਰਾ ਦਾਸ ਅਖਵਾਉਂਦਾ, ਮਿਹਰ ਕਰ, ਆਪਣੇ ਦਾਸ ਦੀ ਇੱਜ਼ਤ ਰੱਖ। ਵਾਹਿਗੁਰੂ ਜੀ, ਮੈਨੂੰ ਤੁਹਾਡਾ ਦਾਸ, ਤੁਹਾਡਾ ਸੇਵਕ ਕਿਹਾ ਜਾਂਦਾ, ਮੇਰੀ ਇੱਜ਼ਤ ਰੱਖੋ ਵਾਹਿਗੁਰੂ ਜੀ। ਪ੍ਰਭ ਤੇ ਜਨ ਜਾਨੀਜੈ, ਜਨ ਤੇ ਸੁਆਮੀ। ਆਸਾ ਮਹੱਲਾ ਚੌਥਾ। ਜਿਨ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ RAM ਰਾਜੇ। ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਪਰਮਾਤਮਾ ਗੁਰੂ ਮਿਲਾਪ ਦਾ ਲੇਖ ਲਿਖ ਦਿੰਦਾ, ਉਹਨਾਂ ਨੂੰ ਗੁਰੂ ਮਿਲ ਪੈਂਦਾ ਹੈ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਉਹਨਾਂ ਦੇ ਮਨ ਵਿੱਚੋਂ ਗੁਰੂ ਦੀ ਮਿਹਰ ਨਾਲ ਆਤਮਿਕ ਜੀਵਨ ਵੱਲੋਂ ਬੇਸਮਝੀ ਦਾ ਹਨੇਰਾ ਦੂਰ ਹੋ ਜਾਂਦਾ ਤੇ ਉਹਨਾਂ ਦੇ ਹਿਰਦੇ ਵਿੱਚ ਗੁਰੂ ਦੀ ਬਖਸ਼ੀ ਹੋਈ ਆਤਮਿਕ ਜੀਵਨ ਦੀ ਸੂਝ ਚਮਕ ਪੈਂਦੀ ਆ। ਉਹਨਾਂ ਰੱਬ ਦੇ ਪਿਆਰਿਆਂ ਨੂੰ ਚੰਗੇ ਮੰਦੇ ਦੀ ਪਰਖ ਕਰਨੀ ਆ ਜਾਂਦੀ ਆ। ਹਰ ਲੱਧਾ ਰਤਨ ਪਦਾਰਥੋ, ਫਿਰ ਬਹੁੜ ਨਾ ਚੱਲਿਆ। ਉਹਨਾਂ ਨੂੰ ਪਰਮਾਤਮਾ ਦਾ ਨਾਮ ਕੀਮਤੀ ਰਤਨ ਲੱਭ ਪੈਂਦਾ, ਜਿਹੜਾ ਮੁੜ ਉਹਨਾਂ ਪਾਸੋਂ ਕਦੇ ਗਵਾਚਦਾ ਨਹੀਂ। ਹੋਰ ਜਿਹੜੀਆਂ ਚੀਜ਼ਾਂ ਵਸਤੂਆਂ ਉਹ ਗਵਾਚ ਸਕਦੀਆਂ ਨੇ, ਪਰ ਜਿਨ੍ਹਾਂ ਨੂੰ ਵਾਹਿਗੁਰੂ ਜੀ ਨੇ ਆਪਣਾ ਕੀਮਤੀ ਨਾਮ ਰਤਨ ਬਖਸ਼ਿਸ਼ ਕਰ ਦਿੱਤਾ, ਇਹ ਕਦੇ ਗਵਾਚਦਾ ਨਹੀਂ। ਜਨ ਨਾਨਕ ਨਾਮ ਆਰਾਧਿਆ, ਆਰਾਧ ਹਰ ਮਿਲਿਆ। ਸਤਿਗੁਰੂ ਜੀ ਬਚਨ ਕਰਦੇ ਨੇ, ਗੁਰੂ ਦੀ ਸ਼ਰਨ ਪੈ ਕੇ ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਸਿਮਰਦੇ ਨੇ, ਨਾਮ ਸਿਮਰ ਕੇ ਉਹ ਪਰਮਾਤਮਾ ਦੇ ਵਿੱਚ ਹੀ ਲੀਨ ਹੋ ਜਾਂਦੇ ਆ, ਇੱਕ ਮਿੱਕ ਹੋ ਜਾਂਦੇ ਨੇ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਆਤਮਿਕ ਜੀਵਨ ਦੀ ਸੂਝ ਦੇਣ ਵਾਲਾ ਅਜਿਹਾ ਕੀਮਤੀ ਨਾਮ ਜਿਨ੍ਹਾਂ ਮਨੁੱਖਾਂ ਨੇ ਨਹੀਂ ਸਿਮਰਿਆ, ਉਹ ਜਗਤ ਵਿੱਚ ਕਾਹਦੇ ਲਈ ਜੰਮੇ, ਕਾਹਦੇ ਵਾਸਤੇ ਆਏ? ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਜੀ ਦੇਹ ਫਿਰੈ ਬਿਨ ਨਾਵੈ, ਉਹ ਖਪ ਖਪ ਮੂਏ ਕਰਾਂਝਾ। ਉਹ ਕਾਹਦੇ ਵਾਸਤੇ ਸੰਸਾਰ ਦੇ ਵਿੱਚ ਆਏ ਹਨ? ਕੀ ਲਾਭ ਹੋਇਆ ਉਹਨਾਂ ਦਾ ਸੰਸਾਰ ਚ ਆਉਣ ਦਾ? ਇਹ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਇਹ ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਮਿਲਦਾ, ਨਾਮ ਸਿਮਰਨ ਤੋਂ ਬਿਨਾ ਸਾਰੇ ਦਾ ਸਾਰਾ ਵਿਅਰਥ ਹੀ ਚਲਿਆ ਜਾਂਦਾ। ਨਾਮ ਸਿਮਰਨ ਤੋਂ ਭਾਵ ਇਹ ਵੀ ਨਹੀਂ ਵੀ ਇਕੱਲਾ ਵਾਹਿਗੁਰੂ ਵਾਹਿਗੁਰੂ ਕਰਕੇ ਤੇ ਪਾਠ ਕਰ ਕਰਕੇ ਅਸੀਂ ਕਹੀਏ ਸਾਡਾ ਜਨਮ ਜਿਹੜਾ ਸਫਲਾ ਹੋ ਗਿਆ। ਨਾਮ ਸਿਮਰਨ ਦਾ ਭਾਵ ਆ ਚੰਗੇ ਇਨਸਾਨ ਬਣਨਾ। ਜਿਹੜੀਆਂ ਗੁਰੂ ਸਾਹਿਬ ਨੇ ਸਿੱਖਿਆਵਾਂ ਬਖਸ਼ਿਸ਼ ਕੀਤੀਆਂ ਨੇ, ਉਹਨਾਂ ਸਿੱਖਿਆਵਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ। ਇਕੱਲਾ ਕੋਈ ਇਸ ਤਰ੍ਹਾਂ ਕਥਾ ਕਰਕੇ, ਕੀਰਤਨ ਪਾਠ ਕਰਕੇ, ਜੋ ਕੁਝ ਵੀ ਅਸੀਂ ਕਰਦੇ ਹਾਂ, ਇਸ ਤਰ੍ਹਾਂ ਵੀ ਸਾਡਾ ਜਨਮ ਸਫਲਾ ਨਹੀਂ ਹੁੰਦਾ। ਸਤਿਗੁਰੂ ਜੀ ਬਚਨ ਕਰਦੇ ਨੇ, ਪਾਠ ਪੜਿਓ ਅਰ ਵੇਦ ਵਿਚਾਰਿਓ। ਪਾਠ ਵੀ ਕੀਤਾ, ਵੇਦਾਂ ਦੀ ਵਿਚਾਰ ਵੀ ਕੀਤੀ, ਵੇਦ ਗਿਆਨ ਨੂੰ ਵੀ ਕਹਿੰਦੇ ਆ, ਗਿਆਨ ਦੀ ਵੀ ਬਹੁਤ ਵਿਚਾਰ ਕੀਤੀ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਂਧੇ। ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਜਿਨ੍ਹਾਂ ਨੇ ਇਹ ਮਨੁੱਖਾ ਜਨਮ ਪ੍ਰਾਪਤ ਕਰਕੇ, ਜਿਹੜਾ ਬੜੀ ਮੁਸ਼ਕਲ ਦੇ ਨਾਲ ਇਹ ਪ੍ਰਾਪਤ ਹੋਇਆ ਹੈ, ਨਾਮ ਸਿਮਰਨ ਤੋਂ ਬਿਨਾਂ ਵਾਂਝੇ ਰਹਿ ਗਏ, ਉਹਨਾਂ ਦਾ ਇਹ ਸਾਰਾ ਮਨੁੱਖਾ ਜਨਮ ਵਿਅਰਥ ਹੀ ਚਲਿਆ ਗਿਆ। ਹੁਣ ਵਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਜਿਹੜਾ ਮਨੁੱਖਾ ਜਨਮ ਵਿੱਚ ਢੁਕਵੇਂ ਸਮੇਂ ਆਪਣੇ ਹਿਰਦੇ ਦੀ ਖੇਤੀ ਵਿੱਚ ਪਰਮਾਤਮਾ ਦਾ ਨਹੀਂ ਨਾਮ ਬੀਜਦਾ, ਉਹ ਆਤਮਿਕ ਜੀਵਨ, ਆਤਮ ਜੀਵਨ ਦੀ ਭੁੱਖ ਕਿਵੇਂ ਮੇਟੇਗਾ? ਉਹਨੂੰ ਆਤਮਾ ਦੀ ਖੁਰਾਕ ਕਿੱਥੋਂ ਮਿਲੇਗੀ, ਜਿਹਨੇ ਆਪਣੇ ਹਿਰਦੇ ਵਿੱਚ ਗੁਰੂ ਦੀ ਬਾਣੀ ਦਾ ਬੀਜ ਹੀ ਨਾ ਪਾਇਆ? ਕੀ ਫਿਰ ਉਹ ਭੁੱਖਾ ਹੀ ਰਹੇਗਾ? ਇਸ ਵਾਸਤੇ ਭਾਈ, ਰੇ ਮਨ ਵਤਰ ਬੀਜਣ ਨਾਉ। ਹੇ ਭਾਈ, ਹੁਣ ਵੱਤਰ ਦਾ ਸਮਾਂ ਆਇਆ ਹੋਇਆ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦਾ ਨਾਮ ਬੀਜ, ਇਹ ਵਧੇ ਫੁੱਲੇਗਾ, ਤੇਰੇ ਕੰਮ ਆਵੇਗਾ। ਮਨਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਭਾਏ। ਸਤਿਗੁਰੂ ਜੀ ਬਚਨ ਕਰਦੇ ਨੇ, ਆਪਣੇ ਮਨ ਦੇ ਪਿੱਛੇ ਤੁਰਨ ਵਾਲਿਆਂ ਨੂੰ ਮੁੜ ਮੁੜ ਜਨਮਾਂ ਦਾ ਚੱਕਰ ਮਿਲਦਾ। ਉਹਨਾਂ ਵਾਸਤੇ ਪਰਮਾਤਮਾ ਨੂੰ ਇਹੀ ਚੰਗਾ ਲੱਗਦਾ ਹੈ, ਕਿਉਂਕਿ ਉਹਨਾਂ ਨੇ ਕਰਮ ਹੀ ਐਸੇ ਕੀਤੇ ਹਨ। ਇਸ ਵਾਸਤੇ ਪਰਮਾਤਮਾ ਜੀ ਫਿਰ ਉਹਨਾਂ ਦੇ ਹੀ ਫੈਸਲਾ ਕਰ ਦਿੰਦੇ ਹਨ ਕਿ ਬਾਰ-ਬਾਰ ਉਹ ਜੰਮਦੇ ਨੇ, ਮੁੜ ਮੁੜ ਕੇ ਮਰਦੇ ਹਨ, ਕਿਉਂਕਿ ਉਹਨਾਂ ਨੇ ਮਨ ਨੂੰ ਮੁਖੀ ਬਣਾ ਛੱਡਿਆ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਬੀਜ ਆਪਣੇ ਹਿਰਦੇ ਦੇ ਵਿੱਚ ਬੀਜਿਆ ਹੀ ਨਾ। ਇਸ ਵਾਸਤੇ ਫਿਰ ਉਹ ਜੀ ਜਨਮਾਂ ਜਨਮਾਂਤਰਾਂ ਦੇ ਵਿਛੋੜੇ ਪੈ ਜਾਂਦੇ ਨੇ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਨਮਾਂ ਜਨਮਾਂਤਰਾਂ ਦੇ ਵਿਛੋੜੇ ਪੈ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰੋ, ਤਾਂ ਹੀ ਸਾਡੇ ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਹੋਣਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।